ਵੈਬ ਟੀਵੀ ਤੇ ਮੈਂ ਹਾਂ ਹਰਭਜਨ ਸਿੰਘ ਸੈਣੀ। ਅੱਜ ਅਸੀਂ ਪਹੁੰਚੇ ਹਾਂ ਬਲਾਕ ਕਾਹਨੂੰਵਾਨ ਦੇ ਪਿੰਡ ਕਿਸ਼ਨਪੁਰ ਦੇ ਨੇੜੇ, ਜਿੱਥੇ ਕਿ ਇੱਕ ਛੋਟਾ ਪਿੰਡ ਦੇ ਲਾਗੋਂ ਦੇ ਮਿੰਨੀ ਦਰਿਆ ਲੰਘਦਾ। ਮਿੰਨੀ ਦਰਿਆ ਦੇ ਨਾਲ ਜੋ ਵੀ ਲੋਕਾਂ ਦੀਆਂ ਫਸਲਾਂ ਲੱਗੀਆਂ ਵਾ, ਝੋਨਾ ਵਾ, ਕਮਾਦ ਆ, ਉਹ ਪੂਰੀ ਤਰ੍ਹਾਂ ਡੁੱਬ ਚੁੱਕੇ ਆ। ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਤਸਵੀਰਾਂ ਜਿਹੜੀਆਂ ਵਾ, ਇਹਨੂੰ ਸਾਂਝੀਆਂ ਕਰੋ। ਇਹ ਦੇਖੋ, ਦੂਰ ਤੱਕ ਝੋਨਾ ਜਿਹੜਾ ਵਾ ਸਾਰਾ ਇਹ ਡੁੱਬਿਆ ਹੋਇਆ ਵਾ ਪਾਣੀ ਦੇ ਨਾਲ, ਤੇ ਇਹ ਝੋਨਾ ਜਿਹੜਾ ਵਾ ਇਹ ਬਿਲਕੁਲ ਖਤਮ ਹੋ ਚੁੱਕਾ ਵਾ। ਜੇਲੇ ਬਾਅਦ 'ਚ ਧੁੱਪਾਂ ਲੱਗੀਆਂ ਤੇ ਇਹ ਝੋਨਾ ਬਿਲਕੁਲ ਨਹੀਂ ਰਹਿਣਾ। ਇੱਧਰ ਕਮਾਦ ਲੱਗੇ ਆ, ਕਮਾਦ ਦੇ ਵਿੱਚ ਵੀ ਪਾਣੀ ਜਿਹੜਾ ਵਾ ਉਹ 15-15 ਫੁੱਟ ਹੋਣਾ, ਤੇ ਆਹ ਜਿਹੜੇ ਪਾਪਲਰ ਲੱਗੇ ਆ, ਇਹਨਾਂ ਵਿੱਚ ਵੀ 15-15 ਫੁੱਟ ਪਾਣੀ ਆ। ਤੇ ਇਸ ਕਰਕੇ ਇੱਧਰ ਜਿਹੜਾ ਸਾਹਮਣੇ ਪਿੰਡ ਪੈਂਦਾ, ਉਹ ਪਿੰਡ ਹੈਗਾ ਪਸਵਾਲਾਂ। ਪਸਵਾਲਾਂ ਦੇ ਵਿੱਚ ਵੀ ਪਾਣੀ ਜਿਹੜਾ ਵਾ ਬਹੁਤ ਵੱਡੀ ਮਾਤਰਾ ਦੇ ਵਿੱਚ ਆ। ਤੇ ਇੱਧਰ ਨੂੰ ਪਿੰਡ ਪੈਂਦਾ ਬਲਵੰਡਾ। ਇਹ ਜਿਹੜੀ ਡਰੇਨ ਜਾਂਦੀ ਆ, ਇਹਨੂੰ ਬਲਵੰਡਾ ਡਰੇਨ ਕਹਿੰਦੇ ਆ। ਇਹ ਡਰੇਨ ਜਿਹੜੀ ਆ, ਇਹ ਬਾਅਦ ਚ ਜਾਂਦੀ ਆ ਕੋਟਲੀ ਹਰਚੰਦਾਂ ਦੇ ਲਾਗੋਂ ਦੀ ਜਿਹੜੀ ਸੇਮ ਨਹਿਰ ਪੈਂਦੀ ਆ, ਉੱਥੇ ਜਾ ਕੇ ਜਿਹੜੀ ਆ ਖਤਮ ਹੁੰਦੀ ਆ ਇਹ ਡਰੇਨ ਜਿਹੜੀ ਆ। ਪੱਤਰਕਾਰ ਹਰਭਜਨ ਸਿੰਘ ਦੇ ਨਾਲ ਕੈਮਰਾਮੈਨ ਸਵਰਨ ਅਹਿਮਦ।